ਰਿਜ਼ਲਟ ਅਨਾਉਂਸ ਕਰਨਾ। ਹਾਂਜੀ, ਨੀਲੀ ਰਾਵੀ ਤਿੰਨ ਮਹੀਨੇ ਤੋਂ ਛੇ ਮਹੀਨੇ ਤੱਕ ਫਸਟ ਪੋਜੀਸ਼ਨ।
ਲਓ ਜੀ,
ਡਾਕਟਰ ਸਾਹਿਬ ਇੱਕ ਮਿੰਟ, ਪਹਿਲਾ ਟੈਗ ਨੰਬਰ ਪੰਜ ਸੌ ਬਾਈ ਫਸਟ ਪੋਜੀਸ਼ਨ ਹਾਸਲ ਕੀਤੀ ਆ।
ਹਾਂ ਇਹ ਅਲੱਗ ਨੇ।
ਬਹੁਤ ਬਹੁਤ ਮੁਬਾਰਕਾਂ ਵੀਰ ਨੂੰ। ਫੁੱਲ ਬੰਨ ਰਹੇ ਆ ਡਾਕਟਰ ਜਸਵੰਤ ਸਿੰਘ ਜੀ।
ਹਾਂਜੀ,
ਓਏ ਮਾਰ ਕੇ ਥੋੜਾ ਜਿਹਾ।
ਅਸੀਂ ਰਿਜ਼ਲਟ ਅਨਾਉਂਸ ਕਰਨ ਲੱਗੇ ਆ।
ਜਗਜੀਤ ਸਿੰਘ ਜੀ ਇੱਕ ਮਿੰਟ, ਇੱਕ ਮਿੰਟ ਇੱਧਰ। ਦੂਜਾ ਨਾਮ ਤਿੰਨ ਸੌ ਤਿਰਾਸੀ ਨੰਬਰ, ਟੈਗ ਨੰਬਰ ਤਿੰਨ ਸੌ ਤਿਰਾਸੀ ਨੰਬਰ, ਤਿੰਨ ਅਸੀਂ ਤਿੰਨ ਸੌ ਤਿਰਾਸੀ ਨੰਬਰ। ਚੌਥਾ ਤੀਜਾ ਨਾਮ ਆ ਜੀ ਇੱਕ ਹਜ਼ਾਰ ਦੋ, ਟੈਗ ਨੰਬਰ ਇੱਕ ਹਜ਼ਾਰ ਦੋ। ਬਹੁਤ ਬਹੁਤ ਮੁਬਾਰਕਾਂ ਜੀ, ਇਹਨੇ ਥਰਡ ਪੋਜੀਸ਼ਨ ਹਾਸਲ ਕੀਤੀ ਆ।
ਤੀਜੀ ਆ ਗਈ, ਤੀਜੀ ਆ।
ਚੌਥਾ ਨਾਮ ਆ ਜੀ ਟੈਗ ਨੰਬਰ ਇੱਕ ਸੌ ਅਠੱਤਰ, ਤਿੰਨ ਇੱਕ ਹਜ਼ਾਰ ਦੋ ਤੇ ਇੱਕ ਸੌ ਅਠੱਤਰ ਨੰਬਰ ਜੀ ਉਹ ਖੜੀ ਆ। ਪੰਜਵਾਂ ਨਾਮ ਪੰਜ ਸੌ ਚੌਂਤੀ। ਹਾਂਜੀ ਆ ਜੀ ਚੌਥਾ ਨਾਮ, ਪੰਜਵਾਂ ਨੰਬਰ ਹੈ ਜੀ ਪੰਜ ਸੌ ਚੌਂਤੀ ਨੰਬਰ ਜੀ। ਛੇਵਾਂ ਇੱਕ ਹਜ਼ਾਰ ਛਿਆਹਠ ਜੀ, ਪੰਜਵਾਂ ਸੀ। ਛੇਵਾਂ ਇੱਕ ਹਜ਼ਾਰ ਛਿਆਹਠ ਜੀ,
ਆ ਖੜਾ।
ਪੰਜਵਾਂ ਜੀ। ਹਾਂ, ਸੱਤਵਾਂ ਇੱਕ ਹਜ਼ਾਰ ਤਿੰਨ ਜੀ,
ਹੈਲੋ, ਹਾਂਜੀ,
ਅੱਠਵਾਂ ਇੱਕ ਹਜ਼ਾਰ ਤੇਰਾਂ ਜੀ,
ਲਓ ਜੀ, ਫੁੱਲ ਵੱਜ ਗਏ। ਇਹ ਤੋਂ ਬਾਅਦ
ਇੱਕ ਹਜ਼ਾਰ ਤੇਰਾਂ।
ਬਾਈ ਜੀ ਰਿੰਗ ਨੂੰ ਖਾਲੀ ਕਰ ਦਿਓ। ਜੇ ਫੁੱਲ ਵੱਜ ਗਏ ਤਾਂ ਕੱਟੀਆਂ ਨੂੰ ਬਾਹਰ ਕਰ ਲਓ ਜਾਂ ਸਾਈਡ ਤੇ ਲਾ ਕੇ ਬਣਾ ਲਓ ਭਰਾ ਬਣ ਕੇ। ਤੇ ਜਿਹੜੇ ਕੈਮਰੇ ਵਾਲਿਆਂ ਨੇ ਗੱਲ ਕਰਨੀ ਆ, ਇੱਕ ਸਾਈਡ ਤੇ ਹੋ ਕੇ ਕਰ ਲਓ ਬਾਈ ਜੀ ਬਣ ਕੇ।
ਨੌਵਾਂ ਦੋ ਸੌ ਇੱਕ ਜੀ ਨੌਵਾਂ।
ਵੀਰ ਵੀਰੇ,
ਦਸਵਾਂ ਇੱਕ ਇੱਕ ਸੌ ਸੋਲਾਂ ਨੌਵਾਂ।
ਹਾਂਜੀ, ਫੋਟੋ ਕਰਾ ਲਓ।